ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਿੰਦਰ Ekjyot_trendz ਤੋਂ। ਅੱਜ ਦੇ ਜਿੰਨੇ ਸੂਟ ਹੋਣਗੇ, ਮਿਕਸ ਕੈਟਾਗਰੀ ਦੇ ਹੋਣਗੇ ਜੀ। ਮਸਲੀਨ ਦਾ ਸੂਟ ਆ, ਡਿਜੀਟਲ ਪ੍ਰਿੰਟਿੰਗ ਦੇ ਵਿੱਚ, ਮਸਲੀਨ ਦਾ ਹੀ ਦੁਪੱਟਾ, ਫੋਰ ਸਾਈਡ ਅਪਲੀਕ ਵਰਕ ਹੋਇਆ ਹੋਇਆ ਆ। ਸੂਟ ਤੇ ਵੀ, ਦੁਪੱਟੇ ਦੇ ਵੀ ਦੋ ਕਲਰਸ ਅਵੇਲੇਬਲ ਨੇ। ਇਹ ਸੂਟ ਬਹੁਤ ਸੋਹਣਾ ਜੀ, ਇਹਦੇ ਤੇ ਵੀ ਅਪਲੀਕ ਵਰਕ ਹੋਇਆ ਹੋਇਆ, ਬਾਟਮ ਤੇ ਲੈਸ ਲੱਗੀ ਹੋਈ ਆ, ਬਹੁਤ ਸੋਹਣੀ ਨੈਕ ਡਿਜ਼ਾਈਨਿੰਗ ਹੋਈ ਹੋਈ ਆ, ਦੁਪੱਟਾ ਬੜਾ ਪਿਆਰਾ ਬਣਿਆ ਹੋਇਆ ਜੀ, ਬਹੁਤ ਸੋਹਣਾ ਕਲਰ ਆ। ਇਹ ਵਾਲੇ ਸੂਟ ਨੇ ਜੀ, ਸ਼ਿਮਰ ਦੇ ਸੂਟ ਨੇ, ਸ਼ਿਮਰ ਦੇ ਦੁਪੱਟੇ ਨੇ। ਬੜੇ ਹੀ ਸੋਹਣਾ ਪਾਰਟੀ ਵੀਅਰ ਸੂਟ ਆ ਜੀ, ਫੋਰ ਸਾਈਡ ਦੁਪੱਟਾ ਆ, ਦੁਪੱਟੇ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਆ। ਤਿੰਨ ਤੋਂ ਚਾਰ ਕਲਰ ਇਹਨਾਂ ਸੂਟਾਂ ਦੇ ਵਿੱਚ ਅਵੇਲੇਬਲ ਨੇ ਜੀ। ਪਾਰਟੀ ਵੀਅਰ ਸਟੱਫ ਆ, ਬੜੀ ਮਤਲਬ ਬਹੁਤ ਸੋਹਣੇ ਪਿਆਰੇ ਸੂਟ ਨੇ ਜੀ। ਤੇ ਇਹ ਚਾਰ ਕਲਰਸ ਇਹਨਾਂ ਸੂਟਾਂ ਦੇ ਵਿੱਚ ਡੀਸੈਂਟ ਜਿਹੇ ਅਵੇਲੇਬਲ ਨੇ। ਇਹ ਸੂਟ ਵੀ ਪਾਰਟੀ ਵੀਅਰ ਸੂਟ ਆ ਜੀ, ਹੈਂਡ ਵਰਕ ਹੋਇਆ ਹੋਇਆ ਹੈ ਘੇਰੇ ਦੇ ਉੱਤੇ, ਜਿੰਨੀ ਮਰਜ਼ੀ ਲੈਂਥ 'ਚ ਇਹਨੂੰ ਆਪਾਂ ਤਿਆਰ ਕਰ ਸਕਦੇ ਹਾਂ। ਦੁਪੱਟਾ ਫੋਰ ਸਾਈਡ ਵਰਕ ਹੋਇਆ ਹੋਇਆ ਆ, ਡਿਜੀਟਲ ਪ੍ਰਿੰਟਿੰਗ ਦਾ ਦੁਪੱਟਾ ਆ। ਇਹ ਸੂਟ ਵੀ ਬੜਾ ਪਿਆਰਾ ਜੀ, ਨੈਕ ਤੇ ਘੇਰੇ ਦੇ ਉੱਤੇ ਡਿਜ਼ਾਈਨਿੰਗ ਆ, ਵਿੱਚ ਫਲਾਵਰ ਬਣਿਆ ਹੋਇਆ ਆ, ਦੁਪੱਟਾ ਬਹੁਤ ਸੋਹਣਾ ਡਿਜ਼ਾਈਨਰ ਬਣਿਆ ਹੋਇਆ ਆ। ਤੇ ਇਹ ਵੀ ਜਿਹੜਾ ਨੈਕਸਟ ਸੂਟ ਆ ਜੀ, ਇਹ ਵੀ ਕ੍ਰਸ਼ ਸ਼ਿਮਰ ਦਾ ਸੂਟ ਆ, ਬੜਾ ਹੀ ਸੋਹਣਾ ਵਰਕ ਹੋਇਆ ਹੋਇਆ ਕ੍ਰਸ਼ ਸ਼ਿਮਰ ਦਾ ਹੀ, ਖੁੱਲ੍ਹਾ ਡੁੱਲ੍ਹਾ ਦੁਪੱਟਾ ਆ ਨਾਲ। ਤੇ ਇਹਦੇ ਵਿੱਚ ਵੀ ਤਿੰਨ ਤੋਂ ਚਾਰ ਕਲਰਸ ਅਵੇਲੇਬਲ ਨੇ। ਬੜੇ ਡੀਸੈਂਟ ਜਿਹੇ ਆਰਟੀਕਲ ਨੇ ਜੀ, ਪਾਰਟੀ ਵੀਅਰ ਸਟੱਫ ਹੈਗਾ ਆ। ਤੇ ਜੇ ਕਿਸੇ ਵੀ ਭੈਣ ਨੇ ਲੈਣਾ ਤਾਂ ਦੱਸ ਸਕਦੇ ਹੋ। ਤੇ ਜਿਹੜਾ ਨੈਕਸਟ ਆਰਟੀਕਲ ਆਪਣਾ, ਇਹ ਕਾਟਨ ਦਾ ਆਰਟੀਕਲ ਆ ਜੀ। ਕਾਟਨ ਲੇਸ ਲੱਗੀ ਹੋਈ ਆ, ਕਾਟਨ ਦਾ ਪੈਚ ਵਰਕ ਹੋਇਆ ਹੋਇਆ ਆ, ਦੁਪੱਟਾ ਵੀ ਕਾਟਨ ਦਾ ਹੈ ਨਾਲ। ਦੋ ਕਲਰਸ ਇਹਨਾਂ ਸੂਟਾਂ ਦੇ ਵਿੱਚ ਅਵੇਲੇਬਲ ਨੇ। ਡਿਜ਼ਾਈਨਰ ਸੂਟ ਆ ਪ੍ਰੋਪਰ। ਤੇ ਜਿਹੜਾ ਨੈਕਸਟ ਸੂਟ ਆ, ਇਹ ਜੈਪੁਰੀ ਸਟਾਈਲ ਦਾ ਸੂਟ ਆ ਜੀ। ਜਿਹੜਾ ਘੇਰਾ ਆ, ਉਹ 'ਤੇ ਹੈਂਡ ਵਰਕ ਹੋਇਆ ਹੋਇਆ। ਇਹ ਪਿਓਰ ਕਾਟਨ ਦਾ, ਪਿਓਰ ਲੀਲਨ ਕਾਟਨ ਦਾ ਸੂਟ ਆ ਜੀ। ਲੀਲਨ ਕਾਟਨ ਦਾ ਦੁਪੱਟਾ, ਲੇਸਿੰਗ ਨਾਲ ਡਿਜ਼ਾਈਨਿੰਗ ਹੋਈ ਹੋਈ ਆ, ਬਾਟਮ ਨਾਲ ਕੰਟਰਾਸਟ ਹੈ, ਇਹਦੇ ਵਿੱਚ ਇੱਕੋ ਕਲਰ ਅਵੇਲੇਬਲ ਆ। ਜਿਹੜਾ ਨੈਕਸਟ ਆਰਟੀਕਲ ਆ ਜੀ, ਇਹ ਮਲ ਕਾਟਨ ਦਾ, ਨੈਕ ਬੜਾ ਸੋਹਣਾ ਬਣਿਆ ਹੈ, ਮਲ ਕਾਟਨ ਸ਼ਿਫੋਨ ਦਾ ਦੁਪੱਟਾ ਆ। ਦੁਪੱਟੇ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਆ, ਵਰਕ ਹੋਇਆ ਹੋਇਆ ਹੈ ਦੁਪੱਟੇ ਤੇ। ਇਹ ਵਾਲੇ ਜਿਹੜੇ ਸੂਟ ਨੇ ਜੀ, ਇਹ ਪਿਓਰ ਕਾਟਨ ਦੇ ਨੇ, ਚਿਕਨ ਦੀਆਂ ਬਾਟਮਸ ਨੇ, ਬਾਟਮ ਦੇ ਉੱਤੇ ਵਰਕ ਹੋਇਆ ਹੋਇਆ ਆ ਤੇ ਨਾਲ ਟਾਈ ਡਾਈ ਮਸਲੀਨ ਦੇ ਦੁਪੱਟੇ ਨੇ, ਦੁਪੱਟਿਆਂ ਦੇ ਉੱਤੇ ਵੀ ਵਰਕ ਹੋਇਆ ਹੋਇਆ। ਇਹਨਾਂ ਦੇ ਵਿੱਚ ਚਾਰ ਤੋਂ ਪੰਜ ਕਲਰਸ ਅਵੇਲੇਬਲ ਨੇ ਜੀ। ਇਹ ਵੀ ਬੜੇ ਪਿਆਰੇ ਸੋਹਣੇ ਸੂਟ ਨੇ ਜੀ। ਇਹ ਵਾਲੇ ਸੂਟ ਵੀ ਦੇਖੋ ਜੀ, ਬਹੁਤ ਪਿਆਰੇ ਨੇ, ਬਹੁਤ ਮਤਲਬ ਪਾਰਟੀ ਵੀਅਰ ਲੁੱਕ ਦੇ ਸੂਟ ਨੇ ਜੀ। ਤੇ ਇਹ ਕਾਫੀ ਟਰੈਂਡਿੰਗ 'ਚ ਵੀ ਰਹੇ ਨੇ ਸੂਟ। ਤਿੰਨ ਚਾਰ ਕਲਰਸ ਇਹਨਾਂ ਦੇ ਵਿੱਚ ਅਵੇਲੇਬਲ ਨੇ। ਬਹੁਤ ਸੋਹਣੇ ਇਹਨਾਂ ਦੇ ਦੁਪੱਟੇ ਬਣੇ ਹੋਏ ਨੇ ਜੀ। ਦੇਖੋ ਕਿੰਨਾ ਸੋਹਣਾ ਪਲੇਨ ਬਾਟਮ ਹੈ ਇਹਨਾਂ ਦੀ, ਸਾਰਾ ਘੇਰਾ, ਸਾਰਾ ਪੱਲਾ ਹੀ, ਅਗਲਾ ਫਰੰਟ ਪੱਲਾ ਹੀ ਵਰਕ ਵਾਲਾ ਇਹਨਾਂ ਦਾ। ਦੁਪੱਟੇ ਇਹਨਾਂ ਦੇ ਬਹੁਤ ਸੋਹਣੇ ਬਣੇ ਹੋਏ ਨੇ। ਕਿਸੇ ਵੀ ਮੇਰੀ ਭੈਣ ਨੇ ਸੂਟ ਲੈਣੇ ਨੇ, ਜਿੰਨੇ ਵੀ ਸੂਟਸ ਨੇ, ਸੂਟ ਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ ਇੰਸਟਾਗ੍ਰਾਮ ਦੇ ਉੱਤੇ ਤੁਸੀਂ ਫੋਲੋ ਕਰ ਲਓ ਤੇ ਉੱਥੇ ਤੁਸੀਂ ਭੇਜ ਸਕਦੇ ਹੋ ਫੋਟੋਜ਼। ਉੱਥੇ ਜੇ ਸਾਡੇ ਕੋਲ ਅਵੇਲੇਬਲ ਹੈ, ਅਵੇਲੇਬਿਲਟੀ ਚੈੱਕ ਕਰਾ ਲਿਆ ਕਰੋ ਭੈਣੋ ਬੁੱਕ ਕਰਨ ਤੋਂ ਪਹਿਲਾਂ। ਕਈ ਵਾਰ ਸੂਟ ਸਾਰੇ ਸੇਲ ਹੋ ਜਾਂਦੇ ਨੇ। Thank you so much.